ਤੁਸੀਂ ਦੇਖ ਰਹੇ ਹੋ ਚੌਵੀ Punjab ਨਿਊਜ਼ ਚੈਨਲ ਨੂੰ। ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਅੱਜ ਪਿੰਡ ਫੱਗੂਵਾਲਾ ਕੈਂਚੀਆਂ ਭਵਾਨੀਗੜ੍ਹ ਵਿਖੇ ਫ੍ਰੀ ਕੈਂਸਰ ਅਤੇ ਜਾਗਰੂਕਤਾ ਕੈਂਪ ਬਾਬਾ ਸਾਹਿਬ ਦਾਸ ਪਬਲਿਕ ਸਕੂਲ ਦੇ ਵਿੱਚ ਲਗਾਇਆ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਪਣੀ ਪੰਜਾਬ ਫਾਊਂਡੇਸ਼ਨ ਦੇ ਚੇਅਰਮੈਨ ਡਾਕਟਰ ਜਗਜੀਤ ਸਿੰਘ ਜੀ ਦੇ ਬੇਟਾ ਪਹੁੰਚੇ ਹਨ, ਜਿੱਥੇ ਉਹਨਾਂ ਵੱਲੋਂ ਰੀਬਨ ਕੱਟੇ ਜਾ ਰਹੇ ਹਨ ਅਤੇ ਰਸਮ ਅਦਾ ਕੀਤੀਆਂ ਜਾ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਜਿੱਥੇ ਇਸ ਮੌਕੇ ਤੇ ਉਹਨਾਂ ਦੇ ਨਾਲ ਡਾਕਟਰ ਕਰਮਜੀਤ ਸਿੰਘ ਅਤੇ ਸਕੂਲ ਦੇ ਪ੍ਰਿੰਸੀਪਲ ਵੀ ਖੜੇ ਨਜ਼ਰ ਆ ਰਹੇ ਹਨ, ਜਿੱਥੇ ਵਰਲਡ ਕੈਂਸਰ ਕੈਂਪ ਭਵਾਨੀਗੜ੍ਹ ਦੇ ਵਿੱਚ ਹੋਰ ਕਈ ਥਾਵਾਂ ਤੇ ਵੀ ਲੱਗ ਚੁੱਕੇ ਹਨ, ਉੱਥੇ ਬਾਬਾ ਸਾਹਿਬ ਦਾਸ ਦੇ ਵਿੱਚ ਪਹਿਲਾ camp world cancer care society ਵੱਲੋਂ ਲਗਾਇਆ ਗਿਆ ਹੈ, ਜਿੱਥੇ ਕਿ ਇਹ ਆਪਣੇ ਆਪ ਦੇ ਵਿੱਚ ਬਹੁਤ ਬੜਾ ਉਪਰਾਲਾ ਹੈ। ਕਿਉਂਕਿ ਅੱਜ ਗੱਲ ਕਰੀਏ, ਜਦੋਂ ਮੀਡੀਆ ਦੀ ਟੀਮ ਉੱਥੇ ਜਾ ਕੇ ਖਬਰ ਕਰਨ ਪਹੁੰਚੀ ਤਾਂ ਉਸ ਟਾਈਮ ਤੱਕ ਦੋ ਸੌ ਦੇ ਉੱਪਰ ਕਰੀਬਾਂ ਨੂੰ ਚੈੱਕਅਪ ਕੀਤਾ ਜਾ ਚੁੱਕਿਆ ਸੀ, ਕਿਉਂਕਿ ਲੋਕਾਂ ਨੂੰ ਕੈਂਸਰ ਦੀ ਨਾ ਭਿਆਨਕ ਬਿਮਾਰੀ, ਜੋ ਨਾਮੁਰਾਦ ਬਿਮਾਰੀ ਨੂੰ ਆਮ ਤੌਰ ਤੇ ਗਿਣਿਆ ਜਾਂਦਾ ਹੈ, ਇਸ ਦੇ ਇਲਾਜ ਦੇ ਲਈ ਜਿੱਥੇ ਵਰਲਡ ਕੈਂਸਰ ਅਤੇ ਐਸ ਬੀ I card ਦੇ ਸਹਿਯੋਗ ਦੇ ਨਾਲ ਇਹ ਕੈਂਪ ਲਾਏ ਜਾ ਰਹੇ ਹਨ, ਜਿੱਥੇ ਦਵਾਈਆਂ ਵੀ ਉਪਲਬਧ ਕਰਾਈਆਂ ਜਾ ਰਹੀਆਂ ਹਨ, ਉੱਥੇ ਬਾਬਾ ਸਾਹਿਬ ਦਾਸ ਪਬਲਿਕ ਸਕੂਲ ਨੂੰ ਵੀ ਇੱਕ ਸੇਵਾ ਕਰਨ ਦਾ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਮਿਲਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਲਾਏ ਗਏ ਕੈਂਪਾਂ ਦੇ ਵਿੱਚ ਜਿੱਥੇ ਲੋਕ ਪੇਸ਼ੈਂਟ ਚੈੱਕਅਪ ਕਰਵਾਉਣ ਦੇ ਲਈ ਪਹੁੰਚੇ ਹਨ ਅਤੇ ਲੋਕਾਂ ਵੱਲੋਂ ਅਵੇਅਰਨੈਸ ਵੀ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਨੂੰ ਅਗਰ ਜੇ ਜਾਂਚ ਕੀਤੀ ਜਾਂਦੀ, ਵਰਲਡ ਕੈਂਸਰ ਸੁਸਾਇਟੀ ਵੱਲੋਂ ਇਸ ਦੇ ਜਾਗਰੂਕ ਕਰਨ ਦੇ ਲਈ ਬਹੁਤ ਬੜੇ ਉਪਰਾਲੇ ਕੀਤੇ ਜਾ ਰਹੇ ਹਨ, ਕਿਉਂਕਿ ਅਗਰ ਪਹਿਲੀ ਸਟੇਜ 'ਤੇ ਪਤਾ ਲੱਗਦਾ ਤਾਂ ਇਸ ਦਾ ਇਲਾਜ ਵੀ ਕੀਤਾ ਜਾ ਸਕਦਾ। ਜਦੋਂ ਤੱਕ ਲਾਸਟ ਸਟੇਜ 'ਤੇ ਜਾਂਦੇ ਹਨ ਤਾਂ ਉਸ ਤੋਂ ਇਹ ਬਿਮਾਰੀ ਲਾ ਇਲਾਜ ਹੋ ਜਾਂਦੀ ਹੈ, ਪਰ ਅਗਰ ਟੈਸਟ ਕਰਵਾਉਂਦੇ ਹਾਂ ਤਾਂ ਇੱਕ ਆਪਣੇ ਆਪ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਕਿਉਂਕਿ ਅਗਰ ਗੱਲ ਕਰੀਏ ਤਾਂ ਵਰਲਡ ਕੈਂਸਰ ਸੁਸਾਇਟੀ ਵੱਲੋਂ ਜਿੱਥੇ ਵੱਖੋ ਵੱਖ ਜਾਗਰੂਕ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਉਹਨਾਂ ਵੱਲੋਂ ਪ੍ਰੀਕੌਸ਼ਨ ਵੀ ਦੱਸੇ ਜਾ ਰਹੇ ਹਨ ਵੀ ਕਿਵੇਂ ਆਪਾਂ ਇਸ ਦੇ ਵਿੱਚੋਂ ਸੁਰੱਖਿਅਤ ਰਹਿ ਸਕਦੇ ਹਾਂ, ਸਾਦਾ ਖਾਣਾ ਅਤੇ ਹੋਰ ਗੱਲਾਂ ਨੂੰ ਲੈ ਕੇ ਉਹਨਾਂ ਵੱਲੋਂ ਲੋਕਾਂ ਨੂੰ ਜਾਗਰੂਕ ਕੀਤੇ ਜਾ ਰਹੇ ਹਨ। ਇਹ ਆਪਣੇ ਆਪ ਦੇ ਇੱਕ ਸਲਾਹੁਣਾਯੋਗ ਉਪਰਾਲਾ ਹੈ, ਕਿਉਂਕਿ ਗੱਲ ਕਰੀਏ ਤਾਂ ਬਾਬਾ ਸਾਹਿਬ ਦਾਸ ਜੀ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਜਿੱਥੇ ਉਹਨਾਂ ਵੱਲੋਂ ਇਸ ਦਾ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਕੂਲ ਦੇ ਪ੍ਰਿੰਸੀਪਲ ਖੜੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਜਾਂਚ ਕੇਂਦਰ ਵੀ ਕੀਤੀਆਂ ਜਾ ਰਹੀਆਂ ਨੇ। ਬੱਸਾਂ ਜੋ ਵਰਲਡ ਕੈਂਸਰ ਕੇਅਰ ਦੀਆਂ ਮੋਬਾਈਲ ਵੈਨਾਂ ਹਨ, ਪਹੁੰਚੀਆਂ ਹੋਈਆਂ ਹਨ ਬਾਬਾ ਸਾਹਿਬ ਦਾਸ ਦੇ ਵਿਹੜੇ ਦੇ ਵਿੱਚ, ਜਿੱਥੇ ਲੋਕਾਂ ਵੱਲੋਂ ਚੈੱਕਅਪ ਕਰਵਾਏ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ। ਕੀ ਨਾਮ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਲਾਡੀ ਜੀ, ਪਿੰਡ ਬਖੋਪੀਰ।
ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਅੱਜ ਬਾਬਾ ਸਾਹਿਬ ਦਾਸ ਪਬਲਿਕ ਸਕੂਲ 'ਚ ਕੈਂਪ ਲਾਇਆ ਗਿਆ, ਕੀ ਕਹੋਗੇ ਇਸ ਮੌਕੇ?
ਇਹ ਜਿਹੜਾ ਵਰਲਡ ਕੇਅਰ ਕੈਂਸਰ ਸੁਸਾਇਟੀ ਵੱਲੋਂ ਜਿਹੜਾ ਇਹ ਕੈਂਪ ਆਪਣੇ ਬਾਬਾ ਸਾਹਿਬ ਦਾਸ ਸਕੂਲ ਦੇ ਵਿੱਚ ਆਪਣੇ ਡਾਇਰੈਕਟਰ ਸਾਹਿਬ ਕਰਮਜੀਤ ਸਿੰਘ ਜੀ ਤੂਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਹ ਬਹੁਤ ਹੀ ਵਧੀਆ ਵੱਡਾ ਉਪਰਾਲਾ, ਬਹੁਤ ਸਰਾਹਤਾਯੋਗ ਆ। ਤਾਂ ਜੋ ਜਿਹੜਾ ਇਹ ਆਸ ਕਰਦੇ ਹਾਂ ਵੀ ਜਿਹੜਾ ਇਸ ਤਰ੍ਹਾਂ ਦੇ ਕੈਂਪ ਨੇ, ਜਿਵੇਂ ਕਿ ਆ ਪੈਸਟੀਸਾਈਡ ਦਵਾਈਆਂ ਦੇ ਵਿੱਚ ਬਹੁਤ ਖਤਰਨਾਕ ਕੈਮੀਕਲ ਪੈ ਕੇ ਸਾਡੀਆਂ ਫਸਲਾਂ ਦੇ ਵਿੱਚ ਹੋ ਰਹੇ ਨੇ, ਉਹ ਜਿਹੜੇ ਬਿਮਾਰੀਆਂ ਦਿਨ ਪਰ ਦਿਨ ਸਾਡੇ ਸਰੀਰਾਂ ਨੂੰ ਲੱਗ ਰਹੀਆਂ ਨੇ, ਬਹੁਤ ਜ਼ਿਆਦਾ ਲੱਗ ਰਹੀਆਂ ਨੇ, ਵੀ ਉਹਨਾਂ ਦੀ ਜਿਹੜੀ ਜਾਂਚ ਆ ਉਹ ਉਸ ਦਾ ਇਹ ਉੱਦਮ ਲੈ ਕੇ ਚੱਲੇ ਨੇ ਵੀ ਇਹ ਜਿਹੜਾ ਇਨਸਾਨੀਅਤ ਆ, ਮਨੁੱਖ ਆ, ਵੀ ਉਹਨੂੰ ਰੋਗ ਨਾ ਲੱਗਣ, ਉਹਨਾਂ ਦੇ ਰੋਗ ਦਾ ਪਤਾ ਲੱਗ ਸਕੇ। ਜੇ ਆਪਾਂ ਨੂੰ ਅੱਜ ਪਹਿਲੀ ਸਟੇਜ 'ਤੇ ਕਿਸੇ ਨੂੰ, ਰੱਬ ਨਾ ਕਰੇ, ਵੀ ਇਹ ਕੋਈ ਐਸੀ ਬਿਮਾਰੀ ਨਿਕਲਦੀ ਆ, ਤਾਂ ਉਹਦਾ ਬਹੁਤ ਹੀ ਘੱਟ ਪੈਸਿਆਂ 'ਚ ਇਲਾਜ ਹੋ ਜਾਊਗਾ। ਪਰ ਜੇ ਉਹਨੂੰ ਇਸ ਕਰਕੇ ਪਤਾ ਨਾ ਲੱਗੇ, ਕਿਉਂਕਿ ਅੱਜ ਤੰਗੀ ਤੇ ਬਦਹਾਲੀ ਬਹੁਤ ਆ, ਵੀ ਉਹ ਆਪਦੇ ਸਰੀਰ ਦੀ ਜਾਂਚ ਆ ਪੂਰੀ ਉਹ ਵੀ ਨਹੀਂ ਕਰਾ ਸਕਦਾ। ਜਦੋਂ ਇੱਥੇ ਤੁਹਾਡੇ ਸਰੀਰ ਦੀ ਜਾਂਚ ਹੋ ਗਈ, ਕਿਸੇ ਦਾ ਕੋਈ ਹੁੰਦਾ ਵੀ ਕੋਈ ਸਿਸਟਮ ਪਾਇਆ ਜਾਂਦਾ ਵੀ ਮਾੜਾ ਮੋਟਾ ਤੁਹਾਨੂੰ ਆਹ ਦਿੱਕਤ ਆ, ਉਹ ਥੋੜ੍ਹੀ ਘਣੀ ਦਵਾਈ ਦੇ ਨਾਲ ਆਰਾਮ ਹੋ ਕੇ ਆਪਾਂ ਜਿਹੜਾ ਆਪਣਾ ਜੀਵਨ ਅੱਗੇ ਵਧੀਆ ਬਤੀਤ ਕਰ ਸਕਦੇ ਹਾਂ। ਪਰ ਜੇ ਇਸ ਗੱਲ ਦਾ ਆਪਾਂ ਨੂੰ ਪਤਾ ਨਾ ਲੱਗੇ, ਪਤਾ ਕਦੋਂ ਲੱਗੂ? ਜਦੋਂ ਆਪਾਂ ਮੰਜੇ 'ਚ ਪਵਾਂਗੇ। ਜਦੋਂ ਫਿਰ ਮੰਜੇ 'ਚ ਪੈ ਗਏ, ਫਿਰ ਕਰੋੜਾਂ ਰੁਪਈਆ ਉੱਥੇ ਜਿਹੜਾ ਕੈਂਸਰ ਦੇ ਹਸਪੀਟਲਾਂ ਦੇ ਵਿੱਚ ਆ ਉਹ ਲੱਗਦਾ ਗਾ। ਇਸ ਕਰਕੇ ਨਾਲ ਨਾਲ ਇਹ ਵੀ ਬੇਨਤੀ ਕਰਦੇ ਹਾਂ ਵੀ ਇਹ ਬਿਮਾਰੀ ਨਾ ਆਉਣ, ਇਹਨਾਂ ਦੀ ਜਾਂਚ ਖਾਤਰ ਇਹ ਵੀ ਸਰਕਾਰ ਨੂੰ ਕੋਈ ਉੱਦਮ ਤੇ ਉਪਰਾਲਾ ਕਰਨਾ ਚਾਹੀਦਾ ਵੀ ਤਾਂ ਜੋ ਜਿਹੜਾ ਆਪਾਂ ਆਪਣੇ ਧਾਲੀਵਾਲ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜਾ ਲੱਖਾਂ ਤੇ ਕਰੋੜਾਂ ਰੁਪਈਆ ਲਾ ਕੇ ਇੰਡੀਆ ਦੇ ਵਿੱਚ ਇਹ ਛੱਡੀਆਂ ਨੇ ਆਪਣੀਆਂ ਵੈਨਾਂ, ਲੈਬੋਰਟਰੀਆਂ ਬਣਾ ਕੇ, ਡਾਕਟਰ ਬਣਾ ਕੇ, ਵੀ ਜੇ ਇਹਦੀ ਸਰਕਾਰ ਕੁਛ ਥੋੜ੍ਹਾ ਜਿਹਾ ਬਜਟ ਵੀ ਇਹ ਬਿਮਾਰੀ ਆਉਂਦੀ ਕਿਵੇਂ ਆ, ਇਹਦਾ ਕਾਰਨ ਕੀ ਆ, ਉਹ ਫੜ ਕੇ ਲੱਭਿਆ ਜਾਵੇ, ਉਸ ਦਾ ਹੱਲ ਕੀਤਾ ਜਾਵੇ, ਫਿਰ ਆਹ ਟੈਸਟਾਂ ਦੀ ਵੀ ਸਾਨੂੰ ਲੋੜ ਨਾ ਪਵੇ। ਮਾੜਾ ਜਿਹਾ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਰਕਾਰ ਵੀ ਜਿਹੜੀਆਂ ਪੈਸਟੀਸਾਈਡ ਦਵਾਈਆਂ ਬਣ ਰਹੀਆਂ ਨੇ ਉਹਨਾਂ 'ਤੇ ਮਾੜਾ ਜਿਹਾ ਗੌਰ ਕਰੇ, ਜਿਹੜੇ ਸਾਡੇ ਸਿਹਤ ਲਈ ਹਾਨੀਕਾਰਕ ਨੇ, ਉਹ ਪੈਸਟੀਸਾਈਡ 'ਚੋਂ ਕੈਮੀਕਲ ਨੇ ਜਿਹੜੇ ਉਹ ਹਟਾਏ ਜਾਣ।
ਕਿਵੇਂ ਦੇਖਦੇ ਹੋ ਬਾਬਾ ਸਾਹਿਬ ਦਾਸ ਵੱਲੋਂ ਜੋ ਉਪਰਾਲਾ ਕੀਤਾ ਗਿਆ?
ਅਸੀਂ ਬਹੁਤ ਹੀ ਧੰਨਵਾਦ ਕਰ ਰਹੇ ਹਾਂ ਕਰਮਜੀਤ ਸਿੰਘ ਜੀ ਤੂਰ ਦਾ, ਬਾਬਾ ਸਾਹਿਬ ਦਾਸ ਪਬਲਿਕ ਸਕੂਲ ਦਾ, ਜਿਹੜਾ ਉਹਨਾਂ ਨੇ ਆਪਣੇ ਜੋ ਵੀ ਚਲੋ ਖਰਚੇ ਤੇ ਅੱਜ ਸਾਡੇ ਆਲੇ ਦੁਆਲੇ ਦੇ ਨੇੜਲੇ ਪਿੰਡਾਂ ਦਾ ਇੱਕ ਬਹੁਤ ਵੱਡਾ ਜਿਹੜਾ ਪੁੰਨਾ ਉਹ ਖੱਟਿਆ, ਜਿਹੜਾ ਦੱਸਿਆ ਵੀ ਇਨਸਾਨੀਅਤ ਤੌਰ ਤੇ ਇਹਨਾਂ ਨੇ ਵੀ ਆਪਦਾ ਜਿਹੜਾ ਯੋਗਦਾਨ ਆ ਉਹ ਹਿੱਸਾ ਪਾਇਆ। ਅੱਗੇ ਤੋਂ ਵੀ ਬੇਨਤੀ ਕਰਦੇ ਹਾਂ ਜਿਹੜੇ ਸਾਡੇ ਰਿਚ ਵੀਰ ਨੇ, ਆਪਣੇ ਟਰਸਟਾਂ ਦੇ ਉਹ ਨੇ, ਵੀ ਉਹਨਾਂ ਨੂੰ ਵੀ ਇਹ ਉੱਦਮ ਕਰਕੇ ਕੈਂਪ ਲਵਾ ਕੇ ਇਹ ਗੱਲ ਘਰ ਘਰ ਤੱਕ ਜਾਣੀ ਚਾਹੀਦੀ ਹੈ।
ਰਾਮਪਾਲ ਜੀ, ਥਾਣਾ ਭਵਾਨੀਗੜ੍ਹ ਤੋਂ ਆਇਆ ਮੈਂ।
ਸਰ, ਅੱਜ ਬਾਬਾ ਸਾਹਿਬ ਦਾਸ ਪਬਲਿਕ ਸਕੂਲੋਂ ਵਧੀਆ ਉਪਰਾਲਾ ਕੀਤਾ ਗਿਆ, ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਇੱਕ ਬੱਸਾਂ ਆਈਆਂ ਨੇ, ਲੋਕਾਂ ਚੈੱਕਅਪ ਕੀਤਾ ਜਾ ਰਿਹਾ, ਕੀ
ਇਹ ਬਾਬਾ ਸਾਹਿਬ ਦਾ ਜਿਹੜਾ ਪਬਲਿਕ ਸਕੂਲ ਹੈ ਅਤੇ ਇਹਨਾਂ ਦੀ ਜਿਹੜੀ ਟੀਮ ਹੈ ਕੈਂਸਰ ਅਵੇਅਰਨੈਸ ਵਾਲਿਆਂ ਦੀ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਖੁਦ ਚੱਲ ਕੇ ਆਇਆ ਆਪਣੇ ਸਾਰੇ ਜਿਹੜੇ ਟੈਸਟ ਕਰਾਉਣ ਵਾਸਤੇ। ਔਰ ਮੈਂ ਲੋਕਾਂ ਨੂੰ ਵੀ, ਸਾਡੇ ਸਮਾਜ ਨੂੰ ਵੀ ਇਹੀ ਬੇਨਤੀ ਕਰਦਾ ਕਿ ਇਹਦੇ ਵਾਸਤੇ ਜਿਹੜਾ ਅਵੇਅਰਨੈਸ ਬਹੁਤ ਜ਼ਰੂਰੀ ਹੈ। ਕੈਂਸਰ ਇੱਕ ਘਾਤਕ ਬਿਮਾਰੀ ਹੈ ਔਰ ਇਹਦਾ ਇਲਾਜ ਹੈਗਾ, ਸਾਨੂੰ ਡਰਨ ਦੀ ਲੋੜ ਨਹੀਂ ਹੈਗੀ। ਦੁਬਾਰਾ ਫੇਰ ਮੈਂ ਬਾਬਾ ਸਾਹਿਬ ਦਾਸ ਪਬਲਿਕ ਸਕੂਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਕੀ ਨਾਮ ਹੈ ਜੀ?
ਬੇਅੰਤ ਸਿੰਘ ਜੀ।
ਅ, ਅੱਜ ਬਾਬਾ ਸਾਹਿਬ ਦਾਸ ਪਬਲਿਕ ਸਕੂਲ ਦੇ ਵਿੱਚ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਕੈਂਪ ਲਾਇਆ ਗਿਆ ਹੈ ਕੈਂਸਰ ਨੂੰ ਅਵੇਅਰਨੈਸ ਕਰਨ ਲਈ, ਕੀ ਕਹੋਗੇ?
ਬਹੁਤ ਸੋਹਣਾ ਉਪਰਾਲਾ ਹੈਗਾ ਜਿਹੜਾ ਕਿ ਬਾਬਾ ਸਾਹਿਬ ਦਾਸ ਸਕੂਲ ਦੇ ਮੈਨੇਜਮੈਂਟ ਨੇ ਇਹ ਵਧੀਆ ਉਪਰਾਲਾ ਕੀਤਾ ਹੈ। ਪਰ ਸਭ ਤੋਂ ਵੱਡਾ ਉਪਰਾਲਾ ਹੈਗਾ, ਪੰਜਾਬ ਦੀ ਗੱਲ ਕਰਾਂ ਮੈਂ, ਸਰਦਾਰ ਜਗਜੀਤ ਸਿੰਘ ਧੂਰੀ, ਜਿਨ੍ਹਾਂ ਦੇ ਬੇਟੇ ਵੀ ਮੇਰੇ ਨਾਲ ਬੈਠੇ ਨੇ। ਕੁਦਰਤੀ ਗੱਲ ਚੇਤੇ ਆ ਗਈ, ਇਹਨਾਂ ਦਾ ਨਾਮ ਆਲਮਜੀਤ ਸਿੰਘ ਹੈ, ਮੇਰੇ ਬੇਟੇ ਦਾ ਨਾਮ ਆਲਮਵੀਰ ਸਿੰਘ ਹੈਗਾ। ਮੈਨੂੰ ਬੜੀ ਖੁਸ਼ੀ ਹੋਈ ਵੀ ਮੇਰੇ ਬੇਟੇ ਦੇ ਨਾਮ ਦੇ ਨਾਮ ਮਿਲ ਗਿਆ ਨਾਲ ਕੋਈ। ਅਤੇ ਵੱਡੀ ਗੱਲ ਇਹਨਾਂ ਦੀ ਵੀ ਜਿਹੜਾ ਇਹ ਸਾਰੇ ਪੰਜਾਬ ਨੂੰ ਅੱਜ ਦੇਖ ਰਹੇ ਨੇ ਘਰ। ਅੱਜ ਸਰਦਾਰ ਜਗਜੀਤ ਸਿੰਘ ਨਹੀਂ ਆ ਸਕੇ ਤਾਂ ਆਪਦੇ ਬੇਟੇ ਨੂੰ ਭੇਜੇਗਾ, ਤਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਉੱਥੇ ਕੋਈ ਘਾਟ ਸੀਗੀ। ਵ ਵਧੀਆ ਗੱਲ ਹੈ, ਕੋਈ ਫੈਮਿਲੀ ਮੈਂਬਰ ਅੱਗੋਂ ਕੰਮ ਨੂੰ ਮੰਨ ਲਈ ਇੱਕ ਜਿਹੜਾ ਸੋਸ਼ਲ ਵਰਕ ਐਡੇ ਵੱਡੇ ਨੂੰ ਸਾਂਭਣਾ। ਦੂਸਰੀ ਗੱਲ ਰਹੀ ਜਿਹੜਾ ਅਵੇਅਰਨੈਸ ਕੈਂਪ ਜਗ੍ਹਾ ਜਗ੍ਹਾ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਵਰਲਡ ਲੈਵਲ 'ਤੇ ਇਹ, ਜਿਹਦਾ ਆਪਾਂ ਕਿਤੇ ਵੀ ਦੇਣ ਨਹੀਂ ਦੇ ਸਕਦੇ, ਕਿਉਂਕਿ ਕੈ ਕੱਲ੍ਹ ਖਾਲੀ ਇੱਕ ਕੈਂਸਰ ਇੱਕ ਨਾਮੁਰਾਦ ਬਿਮਾਰੀ ਹੈ, ਪਰ ਇਹਦਾ ਇਲਾਜ ਹੈਗਾ, ਇਹਦੀ ਇਹਦੀ ਜਾਣਕਾਰੀ ਹੀ ਇਲਾਜ ਹੈ।
ਅਗਰ ਕੈਂ- ਕੈਂਸਰ ਦੀ ਗੱਲ ਕਰੀਏ, ਇੱਕ ਨਾਮ ਨਾਲ ਕਿਵੇਂ ਦੇਖਦੇ ਹੋ ਬਾਬਾ ਸਾਹਿਬ ਦਾਸ ਨੇ ਉਪਰਾਲਾ ਕੀਤਾ ਜੀ?
ਨਹੀਂ, ਬਹੁਤ ਸੋਹਣਾ ਉਪਰਾਲਾ ਹੈਗਾ ਜਿਹੜਾ ਅੱਜ ਨੀਅਰ ਅਬਾਊਟ ਚਾਰ ਪੰਜ ਸੌ ਬੰਦਾ ਟੈਸਟ ਕਰਾ ਰਿਹਾ ਹੈਗਾ। ਇਕੱਲਾ ਕੈਂਸਰ ਹੀ ਨਹੀਂ, ਦੂਜੇ ਟੈਸਟ ਵੀ ਹੋ ਰਹੇ ਨੇ, ਹੱਡੀਆਂ ਦਾ ਹੋ ਰਿਹਾ ਹੈਗਾ, ਸ਼ੂਗਰ ਦਾ, ਜੋ ਵੀ ਹੈ। ਕਾਫੀ ਹੈ ਜਿਹੜੇ ਛੇ ਸੱਤ ਹਜ਼ਾਰ ਦੇ ਟੈਸਟ ਫਰੀ 'ਚ ਹੋ ਰਹੇ ਨੇ ਨੋਰਮਲ। ਕਿੱਥੇ ਅਸੀਂ ਜਾ ਕੇ ਦਸ ਦਸ ਪੰਜਾਹ ਪੰਜਾਹ ਕਿਲੋਮੀਟਰ ਹੋਸਪਿਟਲਾਂ 'ਚ ਖਰਚਾ ਕਰਕੇ ਕਰਾ ਰਹੇ ਹਾਂਗੇ, ਅੱਜ ਘਰ ਦੇ ਬਾਹਰ ਹੋ ਰਹੇ ਨੇ।
ਕਿਵੇਂ ਦੇਖਦੇ ਹੋ ਬਾਬਾ ਸਾਹਿਬ ਦਾਸ ਦਾ ਉਪਰਾਲਾ ਹੈ ਜਾਂ ਹੋਰ ਕਰਦੇ ਰਹਿਣਾ ਚਾਹੀਦਾ ਸਮੇਂ?
ਕਰਦੇ ਰਹਿਣਾ ਚਾਹੀਦਾ ਜੀ, ਚੰਗੀ ਗੱਲ ਹੈ, ਬਹੁਤ ਅੱਛੀ ਗੱਲ ਹੈ। ਅਤੇ ਇਹ ਸਭ ਤੋਂ ਵੱਡੀ ਗੱਲ ਹੈ ਵੀ ਮੈਂ ਕਹਿਣਾ ਚਾਹੁੰਦਾ ਵੀ ਹੋਰ ਵੀ ਕਿਸੇ ਸਕੂਲ 'ਚ ਲੱਗੂਗਾ, ਪਲੱਸ ਵਨ ਅਤੇ ਪਲੱਸ ਟੂ ਦੇ ਬੱਚਿਆਂ ਨੂੰ ਹਰ ਇੱਕ ਕੈਂਪ 'ਚ। ਉਹ ਇਕੱਲਾ ਇਹ ਮੈਡੀਕਲ ਟੈਸਟ ਨਹੀਂ, ਉੱਦਾਂ ਕੋਈ ਜਿੱਦਾਂ ਸਪੋ ਕੋਈ ਟਰੈਫਿਕ ਦੇ ਸੰਬੰਧ 'ਚ ਹੈ, ਕੋਈ ਹੋਰ ਹੈ। ਜਿੰਨਾ ਬੱਚਾ ਵਧੀਆ ਪਲੱਸ ਵਨ ਪਲੱਸ ਟੂ ਵਾਲਾ ਬੱਚਾ ਉਹਨੂੰ ਅਗੇਨ ਕਰੂਗਾ, ਮੇਰੇ ਵਰਗਾ ਓਲਡ ਏਜ ਬੰਦਾ ਨਹੀਂ ਕਰ ਸਕਦਾ ਹੈਗਾ। ਸੋ ਬਹੁਤ ਵਧੀਆ, ਧੰਨਵਾਦ ਹੈਗਾ ਕੁਲਵੰਤ ਸਿੰਘ ਧਾਲੀਵਾਲ ਦਾ, ਧੰਨਵਾਦ ਹੈਗਾ ਜਗਜੀਤ ਸਿੰਘ ਧੂਰੀ ਦਾ, ਧੰਨਵਾਦ ਹੈ ਬਾਬਾ ਸਾਹਿਬ ਦਾਸ ਸਕੂਲ ਕਮੇਟੀ ਦਾ, ਜਿਹੜਾ ਇੱਕ ਪਬਲਿਕ ਲਈ, ਲੋਕਲ ਸੋਸ਼ਲ ਵੈਲਫੇਅਰ ਲਈ ਬਹੁਤ ਉਪਰਾਲਾ ਤਕੜਾ ਹੈਗਾ ਇਹ। ਸੋ ਮੈਂ ਤਾਂ ਕਹਿੰਦਾ ਵੀ ਚੰਗੇ ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਨੇ। ਚਲੋ ਸਾਲ ਦੋ ਸਾਲ ਬਾਅਦ ਜਦੋਂ ਵੀ ਦੁਬਾਰਾ ਇਹਨਾਂ ਨੂੰ ਮਿਲੂਗਾ, ਵਧੀਆ ਲਗਾਉਂਦੇ ਰਹਿਣ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਆਉਂਦੀ ਰਹੇ। ਸੋ ਇੰਨਾ ਕਹਿੰਦਾ ਹੋਇਆ ਤੁਹਾਡਾ ਅਤੇ ਤੁਹਾਡੇ ਸਰੋਤਿਆਂ ਦਾ ਧੰਨਵਾਦ।
ਪੂਜਾ ਮਾਹੀ।
ਮੈਮ, ਅੱਜ ਵੀ ਵਰਲਡ ਕੈਂਸਰ ਕੈਂਪ ਲਾਇਆ ਜਾ ਰਿਹਾ ਹੈ, ਦੇਖਦੇ ਵੀ ਜਿਹੜੇ ਲੋਕ ਨੇ ਪਿੰਡਾਂ ਦੇ ਨੇ ਜਾਂ ਆਮ ਲੋਕ ਦੇਖਦੇ ਆ, ਉਹਨਾਂ ਦੇ ਬੜਾ ਬਹੁਤ ਬੜਾ ਡਰ ਹੈ ਚੀਜ਼ ਨੂੰ ਲੈ ਕੇ। ਕਿਵੇਂ ਦੇਖਦੇ?
ਸਰ, ਕੈਂਸਰ ਲੋਕਾਂ ਨੂੰ ਅਵੇਅਰਨੈਸ ਨਹੀਂ ਹੈਗੀ ਲੋਕਾਂ ਨੂੰ, ਠੀਕ ਹੈ। ਅਸੀਂ ਇੱਥੇ ਅਵੇਅਰ ਕਰਨ ਆਏ ਹਾਂ ਔਰ ਵਰਲਡ ਕੈਂਸਰ ਕੇਅਰ ਜਿਹੜਾ ਕੰਮ ਕਰਦੀ ਹੈ, ਤੰਦਰੁਸਤ ਲੋਕਾਂ ਨੂੰ ਚੈੱਕ ਕਰਦੀ ਆ ਔਰ ਨਾਲ ਦੀ ਨਾਲ ਉਹਨਾਂ ਨੂੰ ਟੈਸਟ ਦੇ ਟੈਸਟ ਪ੍ਰੋਵਾਈਡ ਕਰਵਾਉਂਦੀ ਆ ਔਰ ਕੁਛ ਟੈਸਟ ਇੱਦਾਂ ਦੇ ਨੇ ਜਿਹੜੀ ਰਿਪੋਰਟ ਫਿਫਟੀਨ ਡੇਜ਼ ਬਾਅਦ ਆਉਂਦੀ ਹੈ, ਠੀਕ ਹੈ, ਔਰ ਕੁਛ ਟੈਸਟ ਨਾਲ ਦੇ ਨਾਲ ਮਿਲ ਜਾਂਦੇ ਆ।
ਆਮ ਤੌਰ ਤੇ ਲੇਡੀਜ਼ ਬਹੁਤ ਘਬਰਾਹਟ ਹੈ ਚੀਜ਼ ਤੋਂ ਡਰ ਲੱਗਦਾ ਜਦੋਂ ਪਤਾ ਲੱਗ ਜਾਂਦਾ। ਕਈ ਵਾਰ ਸਿੰਪਟਮ ਮਨ ਦੇ ਵਿੱਚ ਇੱਕ ਵਹਿਮ ਭਰ ਜਾਂਦਾ ਦਿਮਾਗ ਦੇ ਵਿੱਚ, ਇਹਦਾ ਕੋਈ ਇਲਾਜ ਨਹੀਂ। ਕਿਵੇਂ ਦੇਖਦੇ ਹੋ ਵੀ ਇਹਦਾ ਇਲਾਜ ਹੈ? ਜੇ ਅਗਰ ਆਪਾਂ ਨੂੰ ਪਤਾ ਲੱਗ ਜਾਂਦਾ, ਪ੍ਰੀਕਾਸ਼ਨ ਵਗੈਰਾ?
ਸਰ, ਅਗਰ ਪਹਿਲੀ ਸਟੇਜ 'ਤੇ ਪਤਾ ਲੱਗੇ ਤਾਂ ਇਹਦਾ ਇਲਾਜ ਪੋਸੀਬਲ ਹੈਗਾ, ਠੀਕ ਹੈ। ਲੋਕਾਂ ਨੂੰ ਅਵੇਅਰ ਨਹੀਂ ਹੈਗਾ, ਖਾਸ ਕਰਕੇ ਜਿਹੜੀਆਂ ਔਰਤਾਂ ਨੇ, ਉਹਨਾਂ ਨੂੰ ਨਹੀਂ ਪਤਾ ਕਿ ਸਰਵਿਕਸ ਕੈਂਸਰ ਕੀ ਹੁੰਦਾ ਜਾਂ ਬ੍ਰੈਸਟ ਕੈਂਸਰ ਕੀ ਹੁੰਦਾ ਹੈ, ਠੀਕ ਹੈ। ਅਸੀਂ ਇੱਥੇ ਜਿਹੜਾ ਕੰਮ ਕਰਦੇ ਹਾਂ, ਅਸੀਂ ਇਹਨਾਂ ਨੂੰ ਅਵੇਅਰ ਹੀ ਕਰਨ ਆਏ ਹਾਂ, ਠੀਕ ਹੈ। ਇਹਦੇ ਕੁਝ ਸਿੰਪਟਮ ਹੁੰਦੇ ਆ ਜਿਹਦੇ ਅਕੋਰਡਿੰਗ ਇਹਨਾਂ ਨੂੰ ਪਤਾ ਲੱਗਦਾ ਕਿ ਹਾਂ, ਇਹ ਚੀਜ਼ਾਂ ਵੀ ਹੁੰਦੀਆਂ ਨੇ।
ਲੇਡੀਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਕੀ ਪਰਹੇਜ਼ ਕਰਨਾ ਚਾਹੀਦਾ ਚੀਜ਼ ਤੋਂ?
ਪਰਹੇਜ਼ ਸਰ ਇੱਦਾਂ ਦਾ ਮਤਲਬ ਨਹੀਂ ਹੈ, ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰ ਦਿਉ, ਆਪਣਾ ਤੁਸੀਂ ਵਧੀਆ ਖਾਣ ਪੀਣ ਰੱਖੋ, ਇਹ ਸਾਰਾ ਕੁਛ।
ਫਾਸਟ ਫੂਡ ਦੀ ਵੀ ਬਹੁਤ ਬੱਚੇ ਅੱਜ ਕੱਲ੍ਹ ਜ਼ਿਆਦਾ ਯੂਜ਼ਿੰਗ ਕਰਦੇ ਨੇ। ਘਰਾਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ, ਲੇਡੀਜ਼ ਕਹਿੰਦੇ ਕੁਲਚੇ ਲਿਆਓ, ਬਰਗਰ ਲਿਆਓ।
ਹੂੰ
ਆਮ ਤੌਰ 'ਤੇ ਫਾਸਟ ਫੂਡ ਦੀ ਬਹੁਤ ਜ਼ਿਆਦਾ ਡਿਮਾਂਡ ਆ ਮਾਰਕੀਟ।
ਜੀ।
ਕਿਵੇਂ ਦੇਖਦੇ ਹੋ ਚੀਜ਼ ਨੂੰ ਇਹਦੇ ਨਾਲ?
ਸਰ, ਇਹ ਸਾਡੀ ਲਾਈਫ 'ਤੇ ਬਹੁਤ ਵੱਡਾ ਅਸਰ ਪਾਉਂਦੀ ਹੈ, ਠੀਕ ਆ। ਫਾਸਟ ਫੂਡ ਸਾਨੂੰ ਅਵੋਇਡ ਕਰਨਾ ਚਾਹੀਦਾ, ਠੀਕ ਹੈ। ਔਰ ਆਪਣੇ ਲਾਈਫ ਸਟਾਈਲ ਨੂੰ ਅਗਰ ਚੇਂਜ ਕਰੋਗੇ ਤੁਸੀਂ ਤਾਂ ਹੀ ਤੁਸੀਂ ਹੈਲਥੀ ਰਹਿ ਸਕੋਗੇ, ਨਹੀਂ ਤਾਂ ਫਿਰ ਥੋੜ੍ਹਾ ਔਖਾ ਹੋ ਜਾਂਦਾ ਆ।
ਹੁਣ ਤੱਕ ਤੁਹਾਡੇ ਕੋਲ ਕਿੰਨੇ ਕੁ ਲੇਡੀਜ਼ ਪੇਸ਼ੈਂਟ ਆ ਚੁੱਕੇ?
ਸਾਡੇ ਕੋਲ ਅਪਰੋਕਸੀਮਲ ਹੰਡਰਡ ਆ ਗਏ ਨੇ ਲੇਡੀਜ਼ ਜੀ।
ਲੋਕਾਂ ਦੇ ਵਿੱਚ ਕਿੰਨੀ ਕੁ ਅਵੇਅਰਨੈਸ ਲੱਗਦੀ ਅੱਗੇ ਨਾਲੋਂ ਬਹੁਤ ਫਰਕ ਪਿਆ?
ਕੁਛ ਲੋਕਾਂ ਵਿੱਚ ਹੈਗੇ ਆ, ਜਿਹੜੇ ਪਿੰਡ ਤੋਂ ਨੇ, ਪਿਛੋਕੜ ਏਰੀਏ ਤੋਂ ਆ, ਉਹਨਾਂ ਵਿੱਚ ਅਵੇਅਰ ਨਹੀਂ ਹੈਗਾ, ਠੀਕ ਆ। ਉਹਨਾਂ ਨੂੰ ਨਹੀਂ ਪਤਾ ਕਿ ਇਹ ਕੈਂਸਰ ਕੀ ਹੈ, ਕੀ ਚੀਜ਼ਾਂ, ਬਸ ਸਿਰਫ ਇੰਨਾ ਪਤਾ ਕਿ ਕੈਂਸਰ ਹੈਗਾ, ਬਟ ਕੁਛ ਚੀਜ਼ਾਂ ਇੱਦਾਂ ਦੀਆਂ ਨੇ ਜਿਹੜਾ ਉਹਨਾਂ ਨੂੰ ਨਹੀਂ ਪਤਾ ਹੈਗਾ।
ਕੀ ਨਾਮ ਹੈ sir?
Doctor Dharmendra Dhillon.
Sir, ਬਾਬਾ ਸਾਹਿਬ ਦਾਸ ਪਬਲਿਕ ਸਕੂਲ ਦੇ ਵਿੱਚ ਅੱਜ ਕੈਂਸਰ ਕੈਂਪ ਲਾਇਆ ਜਾ ਰਿਹਾ ਹੈ। ਲੋਕਾਂ 'ਚ ਦੇਖਦੇ ਵੀ ਅਵੇਅਰਨੈਸ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਲੋਕ ਆਪ ਆ ਰਹੇ ਨੇ ਤੇ ਸਕੂਲ ਵੱਲੋਂ ਵੀ ਵਧੀਆ ਉਪਰਾਲਾ ਕੀਤਾ ਗਿਆ।
ਹੂੰ ਹੂੰ
ਕਿਵੇਂ ਦੇ
ਆ ਦੇਖੋ ਜੀ, ਅੱਜ ਦਾ ਜਿਹੜਾ ਕੈਂਪ ਹੈ, ਵਿਸ਼ੇਸ਼ ਤੌਰ 'ਤੇ ਬਾਬਾ ਸਾਹਿਬ ਦਾ ਸਕੂਲ ਪਬਲਿਕ ਸਕੂਲ 'ਚ ਲਾਇਆ ਗਿਆ ਔਰ ਇਹ ਜਿਹੜਾ ਕੈਂਪ ਹੈ ਵਰਲਡ ਕੈਂਸਰ ਕੇਅਰ ਅਤੇ ਐਸ ਬੀ I card ਵੱਲੋਂ ਸਾਂਝੇ ਤੌਰ 'ਤੇ ਪੂਰੇ ਪੰਜਾਬ 'ਚ ਲਾਇਆ ਜਾ ਰਿਹਾ। ਉਸੇ ਲੜੀ ਤਹਿਤ ਜਿਹੜਾ ਇੱਥੇ ਕੈਂਪ ਲਾਇਆ ਗਿਆ, ਹੁਣ ਤੱਕ ਅਪਰੋਕਸੀਮੇਟਲੀ ਕੋਈ ਦੋ ਸੌ ਦੇ ਕਰੀਬ ਲੋਕ ਆਪਣੀ ਜਾਂਚ ਕਰਾ ਚੁੱਕੇ ਆ। ਮਕਸਦ ਜਿਹੜਾ ਵਰਲਡ ਕੈਂਸਰ ਕੇਅਰ ਦਾ ਹੁੰਦਾ ਹੈ ਕਿ ਘਰ ਘਰ ਜਾ ਕੇ ਲੋਕਾਂ ਦੀ ਜਾਂਚ ਕੀਤੀ ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਵੀ ਕਿਵੇਂ ਬਿਮਾਰੀਆਂ ਬਣਦੀਆਂ ਨੇ, ਕਿਵੇਂ ਵੱਧਦੀਆਂ ਨੇ, ਵੀ ਕਿਵੇਂ ਆਪਾਂ ਇਹਨਾਂ ਨੂੰ ਕੰਟਰੋਲ ਕਰ ਸਕਦੇ ਹਾਂ। ਉਸੇ ਲੜੀ ਤਹਿਤ ਜਿਹੜੀ ਕੈਂਸਰ ਨੂੰ ਲੈ ਕੇ ਬੜੀ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ। ਹੁਣ ਤੱਕ ਅਸੀਂ ਇੱਥੇ ਚਾਰ ਬੱਸਾਂ ਲੈ ਕੇ ਪਹੁੰਚੇ ਹਾਂ। ਜਿਵੇਂ ਔਰਤਾਂ ਦੀ ਛਾਤੀ ਲਈ ਮੈਮੋਗ੍ਰਾਫੀ ਟੈਸਟ ਕੀਤੇ ਜਾ ਰਹੇ ਆ, ਬੱਚੇਦਾਨੀ ਦੀ ਜਾਂਚ ਲਈ ਪੈਪ ਸਮੀਅਰ ਕਰ ਰਹੇ ਹਾਂ, ਬੰਦਿਆਂ ਦੇ ਗਦੂਦਾਂ ਦੀ ਜਾਂਚ ਲਈ ਜਿਹੜੀ ਟੈਸਟਿੰਗ ਉਹ ਕੀਤੀ ਜਾ ਰਹੀ ਹੈ, ਬਲੱਡ ਦੀ ਜਾਂਚ ਕੀਤੀ ਜਾ ਰਹੀ ਹੈ, ਹੱਡੀਆਂ ਦੀ ਟੈਸਟਿੰਗ ਕੀਤੀ ਜਾ ਰਹੀ ਹੈ, ਮੂੰਹ ਅਤੇ ਗਲੇ ਦੀ ਜਾਂਚ ਹੈਗੀ ਹੈ, ਸ਼ੂਗਰ ਹੈ, ਬੀ ਪੀ ਹੈ, ਜਨਰਲ ਦਵਾਈਆਂ ਵੰਡ ਰਹੇ ਹਾਂ, ਲੈਕਚਰ ਦੇ ਰਹੇ ਹਾਂ, ਨਾਲ ਦੀ ਨਾਲ ਵਨ ਟੂ ਵਨ ਕਾਉਂਸਲਿੰਗ ਹੈਗੀ ਆ, ਲਿਟਰੇਚਰ ਵੰਡ ਰਹੇ ਹਾਂ, ਵੀਡੀਓ ਦਿਖਾ ਰਹੇ ਹਾਂ। ਸੋ ਕੁੱਲ ਮਿਲਾ ਕੇ ਜਿਹੜਾ ਮਕਸਦ ਹੈ ਸਾਡਾ ਵੀ ਕੈਂਸਰ ਨੂੰ ਪਹਿਲੀ ਸਟੇਜ 'ਤੇ ਫੜਿਆ ਜਾਵੇ, ਕਿਉਂਕਿ ਕੈਂਸਰ ਦਾ ਸੱਤਰ ਪਰਸੈਂਟ ਲੋਕਾਂ ਨੂੰ ਲੇਟ ਪਤਾ ਲੱਗਦਾ। ਉਹਦਾ ਕਾਰਨ ਕੀ ਹੁੰਦਾ? ਅਗਿਆਨਤਾ। ਆਮ ਬੰਦੇ ਨੂੰ ਕੈਂਸਰ ਬਾਰੇ ਪਤਾ ਹੀ ਨਹੀਂ ਵੀ ਕਿਵੇਂ ਵੱਧਦਾ ਹੈ, ਕਿਉਂਕਿ ਉਹ ਗੱਲ ਹੀ ਨਹੀਂ ਕਰਨੀ ਚਾਹੁੰਦਾ। ਅਸੀਂ ਆਪਣੇ ਸਰੀਰ ਤੋਂ ਸਾਰਾ ਦਿਨ ਕੰਮ ਲੈਂਦੇ ਹਾਂ, ਪਰ ਇਹਦੇ ਬਾਰੇ ਕਦੀ ਨਹੀਂ ਸੋਚਦੇ ਵੀ ਇਹ ਕੰਮ ਕਿਵੇਂ ਕਰ ਰਿਹਾ, ਇਹਦੀਆਂ ਕੀ ਲੋੜਾਂ ਨੇ, ਇਹਨੂੰ ਮੈਂ ਕੀ ਦੇਵਾਂ ਕਿ ਇਹ ਬਹੁਤ ਵਧੀਆ ਰਹੇ ਔਰ ਮੈਨੂੰ ਹੋਰ ਵਧੀਆ ਤਰੀਕੇ ਨਾਲ ਮੇਰਾ ਸਾਥ ਦੇਵੇ। ਉਹ ਗੱਲਾਂ ਤੋਂ ਅਸੀਂ ਬਹੁਤ ਦੂਰ ਹੈਗੇ ਹਾਂ। ਸਵੇਰੇ ਉੱਠਦੇ ਹਾਂ, ਰੱਜ ਕੇ ਕੰਮ ਲੈਂਦੇ ਹਾਂ ਅਤੇ ਦੁਪਹਿਰ ਰਾਤ ਨੂੰ ਸੌਂ ਜਾਂਦੇ ਹਾਂ ਅਸੀਂ। ਸੋ ਜਦੋਂ ਅਸੀਂ ਆਪਣੇ ਆਪਣੇ ਸਰੀਰ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ ਤਾਂ ਸਾਡੀਆਂ ਬਿਮਾਰੀਆਂ ਵੀ ਘੱਟ ਜਾਣਗੀਆਂ। ਇਸੇ ਮਕਸਦ ਨਾਲ ਵਰਲਡ ਕੈਂਸਰ ਕੇਅਰ ਘਰ ਘਰ ਜਾ ਕੇ ਮੈਸੇਜ ਦਿੰਦੀ ਆ ਕਿ ਤੁਸੀਂ ਆਪਣੀ ਜਾਂਚ ਕਰਵਾਓ। ਕਦੋਂ ਕਰਾਉਣੀ ਹੈ? ਜਦੋਂ ਤੁਸੀਂ ਤੰਦਰੁਸਤ ਹੋ। ਆਮ ਵਿਅਕਤੀ ਜਿਹੜਾ ਹਸਪੀਟਲ ਦੇ ਨਾਂ ਤੋਂ ਡਰਦਾ, ਆਪਾਂ ਲਾਗੋਂ ਲੰਘਦੇ ਹਾਂ, ਆਪਾਂ ਕਹਿੰਦੇ ਕਿ ਸ਼ੁਕਰ ਹੈ ਕਿ ਮੈਂ ਇਹਦੇ ਅੰਦਰ ਨਹੀਂ ਹੈਗਾ, ਪਰ ਉਹ ਰਾਈਟ ਟਾਈਮ ਹੁੰਦਾ ਉਹਦੇ ਅੰਦਰ ਜਾ ਕੇ ਆਪਣੀ ਜਾਂਚ ਕਰਾਉਣ ਦਾ। ਤੰਦਰੁਸਤੀ ਸਮੇਂ ਆਪਣੀ ਜਾਂਚ ਕਰਾਇਆ ਕਰੋ। ਜੇ ਤੰਦਰੁਸਤੀ ਸਮੇਂ ਜਾਂਚ ਕਰਾਓਗੇ ਤਾਂ ਤੁਹਾਡੇ ਅੰਦਰ ਜੇ ਥੋੜ੍ਹਾ ਬਹੁਤਾ ਕੋਈ ਵਿਟਾਮਿਨ, ਕੋਈ ਪ੍ਰੋਬਲਮ ਹੈਗੀ ਹੈ ਤਾਂ ਥੋੜ੍ਹੀ ਦਵਾਈ ਨਾਲ ਠੀਕ ਹੋ ਜਾਏਗੀ। ਪਰ ਜਦੋਂ ਆਪਾਂ ਬਿਮਾਰ ਹੋ ਜਾਂਦੇ, ਫਿਰ ਆਪਾਂ ਲੱਖਾਂ ਰੁਪਈਆ ਲੱਗਦਾ ਨੇ। ਸਾਨੂੰ ਬੜੀਆਂ ਕਾਲ ਆਉਂਦੀਆਂ ਨੇ ਕਿ ਸਾਡੀ ਮਾਂ ਨੂੰ ਕੈਂਸਰ ਹੈ, ਸਾਡੇ ਬੱਚੇ ਨੂੰ ਕੈਂਸਰ ਹੈ, ਸਾਡੀ ਮਦਦ ਕਰੋ। ਪਰ ਮੈਂ ਸਮਝਦਾ ਕਿ ਉਹ ਚੀਜ਼ਾਂ ਉਸ ਟਾਈਮ 'ਤੇ ਅਸੀਂ ਵੀ ਹੈਲਪਲੈਸ ਹੋ ਜਾਂਦੇ, ਕਿਉਂਕਿ ਕੈਂਸਰ ਵੱਧ ਚੁੱਕਾ ਹੁੰਦਾ ਉਸ ਟਾਈਮ 'ਤੇ। ਪਰ ਬਚ ਸਕਦੇ ਹਾਂ ਜੇ ਤੰਦਰੁਸਤ ਲੋਕ ਆਪਣੀ ਜਾਂਚ ਕਰਾਉਣਗੇ। ਵਾਰ-ਵਾਰ ਅਸੀਂ ਮੈਸੇਜ ਦਿੰਦੇ ਹਾਂ, ਕਿਉਂਕਿ ਬਹੁਤ ਆਬਾਦੀ ਹੈ ਪੰਜਾਬ ਦੀ। ਅਸੀਂ ਹੁਣ ਤੱਕ ਤੁਸੀਂ ਤੇਰ੍ਹਾਂ ਤੇਰ੍ਹਾਂ ਹਜ਼ਾਰ ਦੇ ਕਰੀਬ ਜਿਹੜਾ ਉਹ ਪੰਜਾਬ ਦਾ, ਪੂਰੇ ਇੰਡੀਆ ਦਾ ਪਿੰਡ ਚੈੱਕ ਕਰ ਚੁੱਕੇ ਹਾਂ, ਪਰ ਬਹੁਤ ਵੱਡਾ ਇੰਡੀਆ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ। ਇਕੱਲੇ ਪੰਜਾਬ ਦੀ ਸਾਢੇ ਤਿੰਨ ਕਰੋੜ ਤੋਂ ਵੱਧ ਦੀ ਆਬਾਦੀ ਜਿਹੜੀ ਹੈ ਲਗਭਗ ਕਾਊਂਟੇਬਲ ਹੈਗੀ ਹੈ। ਬਹੁਤ ਲੋਕ ਜਿਹੜੇ ਆ, ਮੈਂ ਸਮਝਦਾ ਕਿ ਇਸ ਚੀਜ਼ ਤੋਂ ਪਿੱਛੇ ਹੈਗੇ ਆ ਜੀ, ਜਿਹਨਾਂ ਨੂੰ ਅੱਗੇ ਆਉਣ ਦੀ ਲੋੜ ਹੈ, ਕਿਉਂਕਿ ਇੱਕ ਦਿਨ ਦੇ ਵਿੱਚ ਕੈਂਪ ਦੇ ਵਿੱਚ ਪੰਜ ਸੌ ਬੰਦਾ ਚੈੱਕ ਹੁੰਦਾ, ਹਰ ਪਿੰਡ 'ਚ ਸਾਲ ਬਾਅਦ ਇੱਕ ਕੈਂਪ ਚਾਹੀਦਾ। ਪਰ ਅਸੀਂ ਜਿੰਨੇ ਕੁ ਸਮਰੱਥ ਹੈਗੇ ਹਾਂ, ਉਨੇ ਕੁ ਅਸੀਂ ਕਰ ਰਹੇ ਹਾਂ। ਸਾਡੇ ਨਾਲ ਵੀਰ ਜੀ ਬੈਠੇ ਨੇ, ਇਹਨਾਂ ਵਰਗਿਆਂ ਦੇ ਸਹਿਯੋਗ ਦੇ ਨਾਲ। ਇਹ ਉਹ ਲੋਕ ਨੇ ਜਿਹੜੇ ਆਪ ਮੁਹਾਰੇ ਅੱਗੇ ਆ ਕੇ ਜਿਹੜੀ ਆ ਵਰਲਡ ਕੈਂਸਰ ਕੇਅਰ ਦੇ ਮੈਸੇਜ ਨੂੰ ਘਰ ਘਰ ਪਹੁੰਚਾ ਸਕ ਪਹੁੰਚਾ ਰਹੇ। ਪਰ ਇਹਦੇ 'ਚ ਆਮ ਲੋਕਾਂ ਦੀ ਸ਼ਿਰਕਤ ਜਿਹੜੀ ਆ ਬੜੀ ਜ਼ਰੂਰੀ ਹੈ, ਬਹੁਤ ਜ਼ਰੂਰੀ, ਕਿਉਂਕਿ ਬੜੇ ਮਹਿੰਗੇ ਟੈਸਟ ਹੁੰਦੇ ਆ ਔਰ ਅਵੇਲੇਬਿਲਿਟੀ ਵੀ ਬੜੀ ਔਖੀ ਮਿਲਦੀ ਆ। ਅਸੀਂ ਸੰਗਰੂਰ ਜ਼ਿਲ੍ਹੇ 'ਚ ਵੀਹ ਕੈਂਪ ਰੱਖੇ ਸੀਗੇ ਔਰ ਵੀਹ ਦੇ ਵੀਹ, ਮੇਰੇ ਖਿਆਲ ਅੱਜ ਸਾਡਾ ਸਤਾਰ੍ਹਵਾਂ ਕੈਂਪ ਇੱਥੇ ਹੈਗਾ ਔਰ ਇਸ ਤੋਂ ਬਾਅਦ ਅਗਲਾ ਜ਼ਿਲ੍ਹਾ ਪਟਿਆਲਾ ਸ਼ੁਰੂ ਕਰ ਰਹੇ ਹਾਂ। ਲੇਕਿਨ ਮਕਸਦ ਅਸੀਂ ਆਮ ਲੋਕਾਂ ਵਾਸਤੇ ਕਰ ਰਹੇ ਹਾਂ, ਸਾਰਾ ਕੁਝ ਬਿਲਕੁਲ ਫ੍ਰੀ ਕਰ ਰਹੇ ਹਾਂ। ਔਰ ਅਸੀਂ ਵਾਰ-ਵਾਰ ਇਹੀ ਮਕਸਦ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਆਪਣੀ ਜਾਂਚ ਕਰਾਓ, ਕਿਉਂਕਿ ਤੁਸੀਂ ਜਾਂਚ ਕਰਵਾਓਗੇ ਤਾਂ ਤੁਹਾਡਾ ਪਰਿਵਾਰ ਵੀ ਸੁਚੇਤ ਰਹੇਗਾ। ਤੁਸੀਂ ਅਗਰ ਜਾਣਕਾਰੀ ਹਾਸਲ ਕਰੋਗੇ ਤਾਂ ਤੁਸੀਂ ਆਪਣੇ ਪਰਿਵਾਰ ਨਾਲ ਸ਼ੇਅਰ ਕਰ ਸਕਦੇ ਹੋ। ਇੱਕ ਪਰਿਵਾਰ ਦੇ ਵਿੱਚ ਪੰਜ ਤੋਂ ਦਸ ਮੈਂਬਰ ਹੁੰਦੇ ਆ, ਜੇ ਇੱਕ ਬੰਦਾ ਉੱਥੇ ਆਪਣੇ ਸਾਡੇ ਕੈਂਪ ਦਾ ਹਿੱਸਾ ਬਣੇ ਤਾਂ ਆਪਣੇ ਸਾਰੇ ਪਰਿਵਾਰ ਨੂੰ ਵੀ ਜਾਗਰੂਕ ਕਰ ਸਕਦਾ। ਸੋ ਇਸ ਮੈਸੇਜ ਨਾਲ ਵਰਲਡ ਕੈਂਸਰ ਕੇਅਰ ਅੱਗੇ ਵਧਦੀ ਹੈ। ਮੈਂ ਦੁਬਾਰਾ ਜਿਹੜਾ ਸਕੂਲ ਦਾ ਧੰਨਵਾਦ ਕਰਦਾ, ਨਾਲ ਦੀ ਨਾਲ ਐਸ ਬੀ I card ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਹੈ, ਕਿਉਂਕਿ ਲਗਾਤਾਰ ਪੂਰੇ ਪੰਜਾਬ 'ਚ ਸਪੋਰਟ ਕਰ ਰਹੀ ਹੈ। ਤੁਹਾਡੇ ਪੱਤਰਕਾਰੀ ਭਾ ਜਿਹੜਾ ਭਾਈਚਾਰਾ, ਇਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਹੈ, ਕਿਉਂਕਿ ਬੜੀ ਦੂਰੋਂ ਚੱਲ ਕੇ ਆ ਰਹੇ ਹੋ, ਲੋਕਾਂ 'ਚ ਸਾਡੀਆਂ ਜਿਹੜੀਆਂ ਖਬਰਾਂ ਨਸ਼ਰ ਕਰ ਰਹੇ ਹੋ। ਇਹ ਵੀ ਇੱਕ ਤਰ੍ਹਾਂ ਦਾ ਮੈਂ ਸਮਝਦਾ ਸਮਾਜ ਸੇਵਾ ਹੈ, ਜਿਹੜਾ ਤੁਸੀਂ ਮੈਸੇਜ ਦੇ ਰਹੇ ਹੋ, ਇਹਦੇ ਨਾਲ ਲੱਖਾਂ ਲੋਕਾਂ ਦੀ ਜਿਹੜੀ ਹੈ ਜਾਨ ਬਚ ਸਕਦੀ ਹੈ।
ਹਾਂ ਸਰ, ਗੱਲ ਕਰੀ ਜਿਵੇਂ ਤੁਹਾਡੇ ਟਰਸਟ ਨੇ ਅਗਰ ਇਹ ਕੋਸਟਲੀ ਮਾਰਕੀਟ ਦੇ ਵਿੱਚ ਕਰਾਉਣ ਜਾਈਏ ਤਾਂ ਕਿੰਨੇ ਕੁ ਰੁਪਏ ਖਰਚ ਆਉਂਦੇ?
ਦੇਖੋ ਜੀ, ਇੱਕ ਬੰਦੇ ਨੇ ਸਾਰੇ ਟੈਸਟ ਕਰਾਉਣੇ ਹੋਣ ਤਾਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਖਰਚਾ ਹੈ, ਲੇਕਿਨ ਇੱਥੇ ਬਿਲਕੁਲ ਫ੍ਰੀ ਨੇ, ਇੱਕ ਰੁਪਈਆ ਵੀ ਨਹੀਂ ਲਿਆ ਜਾ ਰਿਹਾ।
ਸਭ ਤੋਂ ਮਹਿੰਗਾ ਟੈਸਟ ਤੁਹਾਡਾ ਕਿਹੜਾ ਤੁਹਾਡੀ
ਮੈਮੋਗ੍ਰਾਫੀ ਟੈਸਟ ਬਹੁਤ ਮਹਿੰਗਾ ਜੀ, ਪੰਜ ਹਜ਼ਾਰ ਦੇ ਕਰੀਬ ਟੈਸਟ ਹੋ ਰਿਹਾ। ਇਸ ਤੋਂ ਇਲਾਵਾ ਬੱਚੇਦਾਨੀ ਦਾ ਪੈਪ ਸਮੀਅਰ ਟੈਸਟ ਹੈ, ਉਹ ਬੜਾ ਮਹਿੰਗਾ ਹੈਗਾ। ਇਸ ਤੋਂ ਇਲਾਵਾ ਬੰਦਿਆਂ ਦੇ ਗਦੂਦਾਂ ਦੀ ਕੈਂਸਰ ਵਾਸਤੇ ਪੀ ਐਸ ਏ ਟੈਸਟ ਹੈ, ਉਹ ਬਹੁਤ ਮਹਿੰਗਾ ਹੈ। ਓਰਲ ਸਕਰੀਨਿੰਗ ਹੈ, ਮੂੰਹ ਅਤੇ ਗਲੇ ਦੀ ਜਾਂਚ ਹੈ, ਉਹਦੀ ਇੱਕ ਆਪਣੀ ਕੋਸਟ ਹੈਗੀ ਹੈ। ਬੋਨ ਡੈਂਸਿਟੀ ਲੰਗਰ ਲੱਗਿਆ ਸਾਡੇ, ਤਿੰਨ ਸੌ ਬੰਦਾ ਰੋਜ਼ ਕਰ ਦਿੰਦੇ ਹਾਂ, ਹਜ਼ਾਰ ਰੁਪਏ ਦੀ ਕੋਸਟ ਹੈ, ਤਿੰਨ ਲੱਖ ਦਾ ਕੰਮ ਇੱਕ ਦਿਨ 'ਚ ਕਰ ਦਿੰਦੇ ਅਸੀਂ। ਸੋ ਬੜੇ ਮਹਿੰਗੇ ਟੈਸਟ ਨੇ। ਦਵਾਈਆਂ ਜਿਹੜੀਆਂ ਬਹੁ ਖੁੱਲ੍ਹੀਆਂ ਵੰਡ ਰਹੇ ਹਾਂ ਅਸੀਂ, ਜਨਰਲ ਦਵਾਈਆਂ ਲੋਕਾਂ ਨੂੰ ਦੇ ਰਹੇ ਹਾਂ।
ਜੇ ਅਗਰ ਮੈਂ ਗੱਲ ਕਰੀਏ, ਤੁਸੀਂ ਇੱਕ ਪ੍ਰਾਈਵੇਟ ਡਾਕਟਰ ਹੋ, ਅਗਰ ਇਹ ਤੁਹਾਡੀ ਫੀਸ ਹੋਵੇ ਕੈਂਸਰ ਟੈਸਟ ਦੀ ਕਰੀਏ ਤਾਂ ਕੋਈ ਤੁਹਾਡੀ ਫੀਸ ਕਿੰਨੀ ਹੋਊਗੀ ਅੱਜ ਤੱਕ ਤਕਰੀਬਨ ਜੇ ਗੱਲ ਕਰੀਏ ਇੱਕ ਪੇਸ਼ੈਂਟ ਦੀ?
ਆਹ ਦੇਖੋ ਜੀ, ਜਿਵੇਂ ਮੈਂ ਦੱਸਿਆ, ਅਸੀਂ ਤਾਂ ਚੈਰਿਟੀ ਵਾਲੇ ਹਾਂ, ਬਿਲਕੁਲ ਫ੍ਰੀ ਕਰ ਰਹੇ ਹਾਂ, ਲੇਕਿਨ ਇਹੀ ਅਗਰ ਸੇਮ ਪ੍ਰੋਸੀਜਰ ਤੁਸੀਂ ਪ੍ਰਾਈਵੇਟ ਸੈਕਟਰ 'ਚ ਲੈਂਦੇ ਹੋ ਤਾਂ ਪੈਕੇਜ ਬਣੇ ਹੋਏ ਆ ਉੱਥੇ ਪੰਦਰਾਂ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ।
ਆਮ ਉਹਨਾਂ ਦਾ ਕਰਾਉਣਾ ਚਾਹੀਦਾ।
ਲੇਕਿਨ ਮੈਂ ਬਾਰ ਬਾਰ ਫਿਰ ਉਹੀ ਗੱਲ ਕਰਦਾ ਕਿ ਟੈਸਟਾਂ ਤੋਂ ਵੀ ਪਹਿਲੋਂ ਜਿਹੜਾ ਹੈ ਤੁਹਾਡੀ ਅਵੇਅਰਨੈਸ, ਜਾਗਰੂਕਤਾ ਬਹੁਤ ਜ਼ਰੂਰੀ ਹੈ। ਮੈਂ ਮੈਮੋਗ੍ਰਾਫੀ ਕਰਾ ਤਾਂ ਲਿਆ, ਪਰ ਮੈਂ ਕਿਉਂ ਕਰਾਇਆ, ਇਹ ਟੈਸਟ ਕਿਉਂ ਹੈਗਾ, ਕਿਹਦੇ ਵਾਸਤੇ ਹੈ, ਕਿਹਨੂੰ ਕਰਾਉਣਾ ਚਾਹੀਦਾ, ਜ਼ਰੂਰੀ ਹੈ। ਔਰਤ ਦੀ ਛਾਤੀ 'ਚ ਗੰਢ ਹੈ, ਨਿੱਪਲ 'ਚੋਂ ਰੇਸ਼ਾ ਆ ਰਿਹਾ, ਛੋਟੀ ਉਮਰ 'ਚ ਬੱਚੇਦਾਨੀ ਕਢਾਈ ਹੈ, ਵਿਆਹ ਨਹੀਂ ਹੋਇਆ, ਲੇਟ ਵਿਆਹ ਹੋਇਆ, ਇਹ ਸਿੰਪਟਮ ਨੇ। ਅਗਰ ਇਹ ਹੈਗੇ ਨੇ, ਉਮਰ ਜਿਹੜੀ ਹੈ ਚਾਲੀ ਪੰਜਾਹ ਪੰਜਾਹ ਸਾਲ ਚਾਲੀ ਸਾਲ ਤੋਂ ਉੱਪਰ ਹੈਗੀ ਆ, ਤਾਂ ਮੈਮੋਗ੍ਰਾਫੀ ਟੈਸਟ ਵਾਸਤੇ ਤੁਸੀਂ ਐਲੀਜੀਬਲ ਹੈਗੇ ਹੋ। ਸੋ ਇਹ ਮੈਂ ਸਮਝਦਾ ਕਿ ਲੋਕਾਂ ਨੂੰ ਗਿਆਨਵਾਨ ਹੋਣਾ ਪੈਣਾ ਕਿ ਜੋ ਵੀ ਅਸੀਂ ਪ੍ਰੋਸੀਜਰ ਟੈਸਟ ਕਰ ਰਹੇ ਹਾਂ, ਨਾਲ ਦੀ ਨਾਲ ਬਣਦਾ ਕਿਵੇਂ ਹੈ, ਵੱਧਦਾ ਕਿਵੇਂ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਗੱਲਾਂ ਟੈਸਟਾਂ ਤੋਂ ਵੀ ਜ਼ਿਆਦੀਆਂ ਵਡਮੁੱਲੀਆਂ ਨੇ, ਜ਼ਿਆਦੀਆਂ ਜ਼ਰੂਰੀਆਂ ਨੇ। ਇਹ ਇਹਦਾ ਕੋਈ ਵੀ ਮੈਂ ਸਮਝਦਾ ਕਿ ਤੋੜ ਨਹੀਂ ਹੈਗਾ। ਸੋ ਕੋਸ਼ਿਸ਼ ਕਰੋ ਕੈਂਪਾਂ ਦਾ ਹਿੱਸਾ ਬਣੋ, ਇਹਨਾਂ ਗੱਲਾਂ ਦੀ ਜਾਣਕਾਰੀ ਹਾਸਲ ਕਰੋ ਅਤੇ ਆਪਣੇ ਪ੍ਰੀਕੌਸ਼ਨ ਦੇ ਵਿੱਚ ਦੇਖੋ ਜੀ, ਤਿੰਨ ਚੀਜ਼ਾਂ ਅਸੀਂ ਬਾਰ-ਬਾਰ ਦੱਸਦੇ ਹੁੰਦੇ ਹਾਂ।
ਪ੍ਰੀਕਾਸ਼ਨ ਕੀ ਰੱਖਣੇ ਚਾਹੀਦੀ ਹੈ?
ਚੰਗਾ ਖਾਓ, ਔਰਗੈਨਿਕ ਖਾਓ, ਤਰੀਕੇ ਨਾਲ ਖਾਓ, ਪਾਣੀ ਦੀ ਮਾਤਰਾ ਸਰੀਰ 'ਚ ਪੂਰੀ ਰੱਖੋ, ਐਕਸਰਸਾਈਜ਼ ਕਰੋ ਅਤੇ ਆਪਣਾ ਦਿਮਾਗੀ ਬੋਝ ਘਟਾਓ। ਤਿੰਨ ਚੀਜ਼ਾਂ ਨੇ: ਚੰਗਾ ਖਾਓ, ਕਸਰਤ ਕਰੋ, ਦਿਮਾਗੀ ਬੋਝ ਘਟਾਓ, ਪ੍ਰੈਕਟੀਕਲ ਜ਼ਿੰਦਗੀ ਜੋ ਜੀਣ ਦੀ ਕੋਸ਼ਿਸ਼ ਕਰੋ, ਸਾਦਾਪਨ ਲੈ ਕੇ ਆਓ, ਤੁਸੀਂ ਬੜੀ ਲੰਮੀ ਅਤੇ ਸੋਹਣੀ ਜ਼ਿੰਦਗੀ ਜੀ ਸਕਦੇ ਹੋ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜੀ ਆਲਮਜੀਤ ਸਿੰਘ। ਮੈਂ ਆਪਣਾ ਪੰਜਾਬ ਫਾਊਂਡੇਸ਼ਨ ਵੱਲੋਂ ਇੱਥੇ ਲਾਏ ਗਏ ਕੈਂਪ ਬਾਬਾ ਸਾਹਿਬ ਦਾਸ ਸਕੂਲ ਦੇ ਵਿੱਚ ਆਇਆ ਹਾਂ ਅਤੇ ਇੱਥੇ ਅਸੀਂ ਇੱਕ ਉਪਰਾਲਾ ਕੀਤਾ ਆ ਤਾਂ ਕਿ ਜੋ ਕਿ ਲੋਕ ਕੈਂਸਰ ਜਿਨ੍ਹਾਂ ਦੇ ਵਿੱਚ ਹੈਗੇ ਨੇ ਸੈਲਸ, ਉਹ ਪਤਾ ਕੀਤਾ ਜਾ ਸਕੇ ਅਤੇ ਉਹਨਾਂ ਦਾ ਇਲਾਜ ਕੀਤਾ ਜਾ ਸਕੇ। ਇਸ ਸਕੂਲ ਦੇ ਵਿੱਚ ਕੈਂਪ ਵਰਲਡ ਕੈਂਸਰ ਕੇਅਰ ਵੱਲੋਂ ਲਾਇਆ ਗਿਆ ਹੈ ਕੁਲਵੰਤ ਸਿੰਘ ਧਾਲੀਵਾਲ ਦੀ ਪੇਸ਼ ਦੇ ਵਿੱਚ, ਅਤੇ ਹੁਣ ਤੱਕ ਲਗਭਗ ਤਿੰਨ ਸੌ ਲੋਕਾਂ ਦਾ ਚੈੱਕਅਪ ਹੋ ਚੁੱਕਿਆ ਅਤੇ ਸਾਨੂੰ ਉਮੀਦ ਹੈ ਕਿ ਚਾਰ ਵਜੇ ਤੱਕ ਤਕਰੀਬਨ ਪੰਜ ਸੌ ਲੋਕਾਂ ਦਾ ਹੋ ਜਾਏਗਾ। ਅਤੇ ਇਹ ਉਪਰਾਲਾ ਕੀਤਾ ਗਿਆ ਜੀ ਕਿ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਪੈਦਾ ਕੀਤੀ ਜਾ ਰਹੀ ਹੈ ਕੈਂਸਰ ਨੂੰ ਲੈ ਕੇ, ਤਾਂ ਕਿ ਇਸ ਦਾ ਇਲਾਜ ਕੀਤਾ ਜਾ ਸਕੇ, ਕਿਉਂਕਿ ਹੁਣ ਇਹ ਬਿਮਾਰੀ ਦਾ ਇਲਾਜ ਪੋਸੀਬਲ ਹੈਗਾ ਹੈ। ਇਹੀ ਕਹਿਣਾ ਚਾਹੂੰਗਾ। ਧੰਨਵਾਦ ਤੁਹਾਡੇ ਸਾਰਿਆਂ ਦਾ।
ਕੀ ਨਾਮ ਹੈ?
ਮੇਰਾ ਨਾਮ ਬਲਜੀਤ ਕੌਰ ਹੈ ਜੀ। ਮੈਂ ਪ੍ਰਿੰਸੀਪਲ ਹਾਂ ਬਾਬਾ ਸਾਹਿਬ ਦਾਸ ਸੀਨੀਅਰ ਸੈਕੰਡਰੀ ਸਕੂਲ ਫੱਗੂਵਾਲਾ, ਭਵਾਨੀਗੜ੍ਹ। ਇਹ ਸਕੂਲ ਹੈ ਜਿਹੜਾ, ਇਹ ਫੱਗੂਵਾਲਾ ਕੈਂਚੀਆਂ ਦੇ ਵਿੱਚ ਹੈ ਜੀ। ਅਤੇ ਅੱਜ ਸਾਡੇ ਸਕੂਲ ਦੇ ਵਿੱਚ ਕੈਂਸਰ ਅਵੇਅਰਨੈਸ ਸੁਸਾਇਟੀ ਵੱਲੋਂ ਅਤੇ ਆਪਣਾ ਪੰਜਾਬ ਫਾਊਂਡੇਸ਼ਨ ਵੱਲੋਂ ਇੱਕ ਅਵੇਅਰਨੈਸ, ਕੈਂਸਰ ਦੇ ਲਈ ਅਵੇਅਰਨੈਸ ਕੈਂਪ ਲੱਗ ਰਿਹਾ, ਜਿਹਦੇ ਵਿੱਚ ਸਾਨੂੰ ਜਿਹੜਾ ਪਬਲਿਕ ਦਾ ਭਰਵਾਂ ਹੁੰਗਾਰਾ ਮਿਲ ਮਿਲਿਆ ਜੀ। ਅਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਦਾਂ ਦੇ ਕੈਂਪਾਂ ਦੇ ਵਿੱਚ ਆ ਕੇ ਆਪਣਾ ਵੱਧ ਤੋਂ ਵੱਧ ਟੈਸਟ ਤੁਹਾਨੂੰ ਕਰਵਾਉਣੇ ਚਾਹੀਦੇ ਨੇ, ਤਾਂ ਕਿ ਤੁਹਾਨੂੰ ਇਸ ਡਿਜ਼ੀਜ਼ ਦੇ ਬਾਰੇ ਪਹਿਲਾਂ ਤੋਂ ਹੀ ਜਾਣਕਾਰੀ ਹੋ ਜਾਵੇ, ਕਿਉਂਕਿ ਫਸਟ ਸਟੇਜ ਦੇ ਉੱਪਰ ਇਸਦਾ ਬਹੁਤ ਅੱਛਾ ਇਲਾਜ ਹੈ। ਅਗਰ ਆਪਾਂ ਲਾਸਟ ਸਟੇਜ ਦੇ ਇਹਦੇ ਉੱਪਰ ਦੇ ਉੱਪਰ ਇਹਦੇ 'ਤੇ ਇਲਾਜ ਕਰਵਾਉਂਦੇ ਹਾਂ ਤਾਂ ਥੋੜ੍ਹੀ ਮੁਸ਼ਕਿਲ ਹੋ ਜਾਂਦੀ ਹੈ, ਬਟ ਸਟਾਰਟਿੰਗ ਦੇ ਵਿੱਚ ਅਗਰ ਆਪਾਂ ਨੂੰ ਪਤਾ ਲੱਗ ਜਾਂਦਾ ਤਾਂ ਇਸ ਦਾ ਇਲਾਜ ਜਿਹੜਾ ਹੈਗਾ ਉਹ ਹੋ ਸਕਦਾ। ਅਤੇ ਜਿਹੜੀ ਜਗਜੀਤ ਡਾਕਟਰ ਜਗਜੀਤ ਧੂਰੀ ਜੀ ਅਤੇ ਡਾਕਟਰ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਮੈਂ ਬਹੁਤ ਸ਼ੁਕਰ ਅਦਾ ਕਰਦੀ ਹਾਂ, ਜਿਨ੍ਹਾਂ ਨੇ ਇਸ ਕੈਂਪ ਦੇ ਲਈ ਸਾਡੇ ਸਕੂਲ ਨੂੰ ਚੁਣਿਆ। ਅਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਹੁਣ ਤੱਕ ਹਜੇ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋਇਆ, ਹੁਣ ਤੱਕ ਤਿੰਨ ਸੌ ਤੋਂ ਵੱਧ ਜਿਹੜੇ ਨੇ ਪੇਸ਼ੈਂਟ ਸਾਡੇ ਕੋਲ ਆ ਚੁੱਕੇ ਨੇ। ਮੈਨੂੰ ਉਮੀਦ ਹੈ ਕਿ ਚਾਰ ਵਜੇ ਤੱਕ ਪੰਜ ਸੌ ਤੋਂ ਪਾਰ ਦਾ ਅੰਕੜਾ ਜਿਹੜਾ ਹੋ ਜਾਣਾ। ਅਤੇ ਮੈਂ ਫੇਰ ਦੁਬਾਰਾ ਡਾਕਟਰ ਕੁਲਦੀਪ ਜੀ ਦਾ ਅਤੇ ਡਾਕਟਰ ਜਗਜੀਤ ਸਿੰਘ ਧੂਰੀ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ। ਧੰਨਵਾਦ।
ਤੁਸੀਂ ਪਹਿਲੀ ਵਾਰ ਕੈਂਪ ਲਾਇਆ ਜੀ ਕੈਂਸਰ ਵਰਲਡ ਦਾ, ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਕੰਮ ਕਰਦੇ ਹਾਂ ਅਸੀਂ, ਕਿਉਂਕਿ ਸਮਾਜ ਦੀ ਸੇਵਾ ਦਾ ਕੰਮ ਕਰਨਾ ਸਿੱਖਿਆ ਦੇ ਨਾਲ ਨਾਲ ਬਹੁਤ ਬੜਾ ਉਪਰਾਲਾ ਹੈ, ਕਿਵੇਂ ਦੀ?
ਜਦੋਂ ਸਾਨੂੰ ਪਤਾ ਚੱਲਿਆ ਕਿ ਸਾਡੇ ਸਕੂਲ ਦੇ ਵਿੱਚ ਵੀ ਇਹ ਕੈਂਪ ਜਿਹੜਾ ਹੈਗਾ ਲੱਗ ਰਿਹਾ, ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਅਤੇ ਇੱਦਾਂ ਦੇ ਜਿਹੜੇ ਕੰਮ ਕੈਂਪ ਨੇ ਉਹ ਹਰ ਥਾਂ 'ਤੇ, ਹਰ ਸਕੂਲ ਦੇ ਵਿੱਚ ਲੱਗਣੇ ਚਾਹੀਦੇ ਨੇ, ਤਾਂ ਕਿ ਜਿਹੜੀ ਪਬਲਿਕ ਦੇ ਵਿੱਚ ਹੈ ਜਿਹੜੀ ਅਵੇਅਰਨੈਸ ਹੋਵੇ। ਅਤੇ ਅਗਰ ਸਾਨੂੰ ਦੁਬਾਰਾ ਫੇਰ ਇੱਦਾਂ ਦੇ ਕੈਂਪ ਦਾ ਲਾਉਣ ਦਾ ਮੌਕਾ ਸਾਡੇ ਸਕੂਲ ਨੂੰ ਦਿੱਤਾ ਜਾਂਦਾ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਏਗੀ ਅਤੇ ਅਸੀਂ ਇੱਦਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਪਬਲਿਕ ਨੂੰ ਦਿੰਦੇ ਰਹਾਂਗੇ।
ਅਗਰ ਗੱਲ ਕਰੀਏ, ਤੁਹਾਡੇ ਬੱਚੇ ਦੇਖਦੇ ਹਾਂ, ਸਟੂਡੈਂਟ ਦੇਖਦੇ ਹਾਂ, ਬਹੁਤ ਵਧੀਆ ਸਹਿਯੋਗ ਕਰ ਰਹੇ ਨੇ, ਗਾਈਡ ਕਰਨਾ ਇੱਕ ਬਹੁਤ ਵਧੀਆ ਉਪਰਾਲਾ ਹੈ, ਬੱਚਿਆਂ ਨੂੰ ਚੰਗੇ ਸੰਸਕਾਰ ਦੇਣਾ, ਕਿਵੇਂ ਦੇ?
ਸਕੂਲ ਦੇ ਬੱਚੇ ਵੀ ਅੱਜ ਕੈਂਪ ਦੇ ਵਿੱਚ ਬਹੁਤ ਅੱਛੀਆਂ ਸੇਵਾਵਾਂ ਨਿਭਾ ਰਹੇ ਨੇ ਅਤੇ ਉਹਨਾਂ ਨੇ ਵੀ ਮਤਲਬ ਆਪਣੇ ਨੀਅਰਰ ਡੀਅਰਰ ਨੂੰ ਅਤੇ ਸਾਡੇ ਸਟਾਫ ਨੇ ਆਪਣੇ ਨੇੜੇ ਤੇੜੇ ਨੂੰ, ਆਪਣੇ ਪਿੰਡਾਂ ਦੇ ਵਿੱਚ, ਆਪਣੇ ਗਲੀ ਮੁਹੱਲਿਆਂ ਦੇ ਵਿੱਚ ਅਵੇਅਰਨੈਸ ਜਿਹੜੀ ਹੈਗੀ ਲੋਕਾਂ 'ਚ ਪਾਈ ਪੈਦਾ ਕੀਤੀ, ਤਾਂ ਹੀ ਜਿਹੜੇ ਨੇ ਲੋਕ ਸਾਡੇ ਕੋਲ ਇੱਥੇ ਆ ਰਹੇ ਨੇ। ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਹਰ ਸਾਡਾ ਸਟੂਡੈਂਟ ਅਤੇ ਹਰ ਸਾਡਾ ਜਿਹੜਾ ਇੰਪਲੋਏ ਹੈ ਉਹ ਆਪਣੀ ਡਿਊਟੀ ਬਖੂਬੀ ਨਿਭਾ ਰਿਹਾ।
ਕਿਵੇਂ ਧੰਨਵਾਦ ਕਰੋਗੇ ਜਿਹੜੇ ਲੋਕ ਆਏ ਕੈਂਪ ਦੇ ਵਿੱਚ ਪਹੁੰਚੇ ਤੁਸੀਂ?
ਜਿਹੜੇ ਲੋਕ ਇੱਥੇ ਕੈਂਪ ਦੇ ਵਿੱਚ ਆਏ ਨੇ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਅਤੇ ਮੈਂ ਚਾਹੁੰਦੀ ਹਾਂ ਕਿ ਇਸੇ ਤਰ੍ਹਾਂ ਜਿਹੜੇ ਹੈ ਅਸੀਂ ਲੋਕਾਂ ਨੂੰ ਸੇਵਾਵਾਂ ਦਿੰਦੇ ਰਹਾਂਗੇ ਅਤੇ ਜਿਹੜੇ ਲੋਕ ਇੱਥੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ। ਮੈਂ ਬਾਬਾ ਸਾਹਿਬ ਦਾਸ ਸਕੂਲ ਦਾ ਚੇਅਰਮੈਨ ਹਾਂ ਜੀ। ਮੈਂ ਸ਼ੁਕਰ ਅਦਾ ਕਰਦਾ ਗੁਰੂ ਰਾਮਦਾਸ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਕੈਂਪ ਦਾ ਲਗਾਉਣ ਦਾ ਉਪਰਾਲਾ ਕਰਵਾਇਆ। ਸਾਡੇ ਜ ਜਗਜੀਤ ਸਿੰਘ ਜੀ ਧੂਰੀ, ਜਿਹੜੇ ਸਾਡੇ ਸਕੂਲ ਆਰਗੇਨਾਈਜੇਸ਼ਨ ਦੇ ਪ੍ਰੈਜ਼ੀਡੈਂਟ ਨੇ ਅਤੇ ਆਪਣਾ ਪੰਜਾਬ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਨੇ ਅਤੇ ਕੈਂਸਰ ਕੇਅਰ ਸੁਸਾਇਟੀ ਦੇ ਜਿਹੜੇ ਉਹ ਡਾਇਰੈਕਟਰ ਨੇ, ਜਿਨ੍ਹਾਂ ਦੀ ਬਦੌਲਤ ਸਾਨੂੰ ਕੈਂਪ ਲਾਉਣ ਦਾ ਮੌਕਾ ਮਿਲਿਆ। ਅਤੇ ਮੈਂ ਸ਼ੁਕਰ ਅਦਾ ਕਰਦਾ ਡਾਕਟਰ ਕੁਲਦੀਪ ਸਿੰਘ ਜੀ ਦਾ, ਕ- ਕੁਲਵੰਤ ਸਿੰਘ ਧਾਲੀਵਾਲ ਜੀ ਦਾ, ਜਿਨ੍ਹਾਂ ਨੇ ਸਾਨੂੰ ਕੈਂਪ ਦਾ ਲਗਾਉਣ ਦਾ ਮੌਕਾ ਦਿੱਤਾ ਹੈ। ਪਰ ਮੈਂ ਸ- ਸੋਚ ਵੀ ਨਹੀਂ ਸਕਦਾ ਸੀ ਵੀ ਸਾਡੇ ਵਰਗੇ ਸਕੂਲਾਂ ਦੇ ਵਿੱਚ ਵੀ ਇਹੋ ਜਿਹੇ ਕੈਂਪ ਲੱਗ ਸਕਦੇ ਆ ਜਾਂ ਸਾਨੂੰ ਮੌਕਾ ਮਿਲ ਸਕਦਾ। ਪਰ ਮੈਨੂੰ ਜਦੋਂ ਸਾਡੇ ਇਹ ਗਰੁੱਪ ਕ੍ਰੀਏਟ ਹੋਇਆ ਅਤੇ ਮੈਂ ਸਾ- ਸਾਡੇ ਡਾਕਟਰ ਜਗਜੀਤ ਸਿੰਘ ਧੂਰੀ ਜੀ ਦਾ ਮੈਸੇਜ ਦੇਖਿਆ ਵੀ ਮੈਸੇਜ ਪੈ ਰਹੇ ਆ। ਜਦੋਂ ਮੈਂ ਉਸ ਤੋਂ ਬਾਅਦ ਉਹਨੂੰ ਗਰੁੱਪ ਨੂੰ ਖੋਲ੍ਹ ਕੇ ਦੇਖਿਆ, ਜਿਹਦੇ ਵਿੱਚ ਜਦੋਂ ਸਾਡੇ ਸਕੂਲ ਦਾ ਨਾਮ ਪਿਆ ਹੋਇਆ ਸੀ, ਤਾਂ ਪਰਮਾਤਮਾ ਦਾ ਇੰਨਾ ਕੁ ਸ਼ੁਕਰ ਅਦਾ ਕੀਤਾ ਵੀ ਅਸੀਂ ਵੀ ਸਾਡੇ ਜਿਹੜੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਨਿਗਾਹ ਦੇ ਵਿੱਚ ਸਾਡੇ ਅਸੀਂ ਵੀ ਹੈਗੇ ਹਾਂ ਉਹਨਾਂ ਦੇ ਵਿੱਚ ਵੀ, ਜਿਹਦਾ ਸਾਨੂੰ ਵੀ ਇਹੋ ਜਿਹੇ ਕੰਮ ਕੈਂਪ ਲਾਉਣ ਦੇ ਜੋ ਵੀ ਮੌਕੇ ਮਿਲ ਰਹੇ ਆ, ਉਹ ਸਾਨੂੰ ਵੀ ਮਿਲ ਰਹੇ ਨੇ। ਮੈਂ ਦੁਬਾਰਾ ਤੋਂ ਫੇਰ ਡਾ- ਸਾਡੇ ਡਾਕਟਰ ਜਗਜੀਤ ਸਿੰਘ ਧੂਰੀ ਦਾ, ਡ- ਡਾਕਟਰ ਕੁਲਵੰਤ ਸਿੰਘ ਜੀ ਧਾਲੀਵਾਲ ਦਾ ਬਹੁਤ ਬਹੁਤ ਸ਼ੁਕਰਾਨਾ ਅਦਾ ਕਰਦਾ ਜੀ, ਜਿਨ੍ਹਾਂ ਨੇ ਸਾਨੂੰ ਕੈਂਪ ਲਾਉਣ ਦਾ ਮੌਕਾ ਦਿੱਤਾ।